ਝਗੜੇ ਤੇ ਸਿਕੰਦਰ ਦਾ ਨਿੱਤ ਦਾ ਸ਼ੌਕ ਏ, ਪਰ ਮੇਰੇ ਪੁੱਤਰ ਦੇ ਆਉਣ ਦੀ ਖੁਸ਼ੀ ਵਿੱਚ ਕੋਈ ਵਿਘਨ ਨਹੀਂ ਪੈਣਾ ਚਾਹੀਦਾ।
ਬੜਾ ਵਕਤ ਹੋ ਗਿਆ ਏ ਸਿਕੰਦਰਾ, ਤੈਨੂੰ ਸਾਡੀ ਹਿੱਕ ਤੇ ਮੂੰਗ ਦਲਦਿਆਂ ਨੂੰ। ਪਰ ਅੱਜ ਤੇਰੀਆਂ ਅੱਖਾਂ ਨੂੰ ਤੇਰਾ ਪੁੱਤਰ ਵੇਖਣਾ ਨਸੀਬ ਨਹੀਂ ਹੋਣਾ।
ਸੁੱਕੇ ਜਿਹੇ ਕੱਖਾਂ ਦਾ ਇਹ ਘਟੀਆ ਜਿਹਾ ਵਾਹ ਵਰੋਲਾ ਲੈ ਕੇ ਬੜੇ ਵਧੀਆ ਦਿਨ ਆਇਆ ਏਂ ਸ਼ੇਰੂ। ਅੱਜ ਮੈਂ ਤੁਹਾਨੂੰ ਸਵਾਦ ਲੈ ਲੈ ਕੇ ਮਾਰਾਂਗਾ। ਤੇ ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰਾ ਜੰਮਣ ਵਾਲਾ ਸ਼ੇਰ ਪੁੱਤਰ ਤੁਹਾਨੂੰ ਤੀਲਾ ਤੀਲਾ ਕਰਕੇ ਵੱਢੇਗਾ।
ਅੱਛਾ।
ਤੁਸੀਂ ਨੱਚਣਾ ਸ਼ੁਰੂ ਕਰੋ ਨੀ।